ਉਹ ਕਨੇਡਾ ਤੋਂ ਕਿਤੇ ਦੀਪੂ ਤਾਂ ਨਹੀਂ ਬੋਲਦਾ?
ਹਾਂਜੀ, ਦੀਪੂ ਹੀ ਬੋਲਦਾ ਕਨੇਡਾ ਵਾਲਾ। ਹੋਰ ਸੁਣਾ, ਕਿੱਦਾਂ ਸਿਹਤਾਂ ਤਬੀਅਤਾਂ?
ਵਧੀਆ ਵਧੀਆ ਵਧੀਆ, ਕੀ ਹਾਲ ਆ? ਬੜੇ ਟਾਈਮ ਬਾਅਦ ਯਾਦ ਕੀਤਾ ਹੈ।
ਬਸ ਯਾਰ, ਟਾਈਮ ਹੀ ਨਹੀਂ ਲੱਗਾ ਕੰਮਾਂ ਕਾਰਾਂ 'ਚ, ਤੈਨੂੰ ਪਤਾ ਹੀ ਆ ਵੀ ਬੰਦਾ ਬਿਜੀ ਬਹੁਤ ਹੋ ਜਾਂਦਾ ਇੱਥੇ, ਤੈਨੂੰ ਪਤਾ ਹੀ ਆ ਵੀ ਜਦੋਂ ਵੀ ਵਿਹਲਾ ਹੁੰਦਾ ਉਦੋਂ ਹੀ ਫੋਨ ਲਾਉਂਦਾ।
ਅੱਛਾ, ਹੋਰ ਫਿਰ ਕਿਵੇਂ ਚੱਲਦਾ ਕੰਮ ਟਰੱਕਾਂ ਟਰੁੱਕਾਂ ਦਾ?
ਬਸ ਵਧੀਆ ਚੱਲੀ ਜਾਂਦਾ, ਮਹਾਰਾਜ ਦੀ ਕਿਰਪਾ ਆ, ਠੀਕ ਹੈ।
ਅੱਛਾ, ਹੋਰ ਨਵੀਂ ਤਾਜੀ? ਮੰਮੀ ਡੈਡੀ ਠੀਕ ਨੇ ਘਰੇ?
ਬਸ ਵਧੀਆ ਵਧੀਆ, ਸਾਰੇ ਠੀਕ ਆ।
ਹੁਕਮ ਕਰੋ ਹੁਕਮ।
ਬਸ ਇੱਕ ਕੰਮ ਹੈ ਛੋਟਾ ਜਿਹਾ ਆਪਾਂ ਨੂੰ ਤੇਰੇ ਨਾਲ।
ਦੱਸ ਦੱਸ ਯਾਰ, ਤੇਰੇ ਨਾਲ ਦੱਸ ਕੋਈ ਗੱਲ ਹੀ ਨਹੀਂ, ਹੁਕਮ ਕਰ ਤੂੰ।
ਬਸ ਗੱਲ ਏਦਾਂ ਵਾ, ਤੈਨੂੰ ਪਤਾ ਹੀ ਹੈ ਵੀ ਘਰ ਤਾਂ ਜਿੰਨਾ ਮਰਜ਼ੀ ਪੈਸਾ ਭੇਜ ਦੇ ਉਨਾ ਹੀ ਥੋੜਾ।
ਹਾਂ ਹਾਂ।
ਮੈਂ ਚਾਹੁੰਦਾ ਸੀਗਾ ਯਾਰ ਥੋੜੇ ਜਿਹੇ ਪੈਸੇ ਮੈਂ ਕਿਹਾ ਤੇਰੇ ਅਕਾਊਂਟ 'ਚ ਲਵਾ ਦਿੰਦਾ, ਚੱਲ ਪਏ ਰਹਿੰਦੇ, ਆਪਾਂ ਨੂੰ ਛੁੱਟੀ ਟਾਈਮ ਕੰਮ ਆਉਂਦੇ। ਅਗਰ ਜੇ ਤੈਨੂੰ ਲੋੜ ਹੈ ਤਾਂ ਕੋਈ ਨਹੀਂ, ਇਸਤੇਮਾਲ ਕਰ ਲਈਂ ਜਿੰਨੇ ਚਾਹੀਦੇ ਹੋਏ।
ਅੱਛਾ, ਨਹੀਂ ਮੇਰੇ ਕੋਲ ਤਾਂ ਹੈਗੇ, ਐਂ ਤਾਂ ਕੋਈ ਚੱਕਰ ਨਹੀਂਗਾ, ਆਪਣਾ ਨੂੰ ਤਾਂ ਕੋਈ ਲੋੜ ਨਹੀਂ, ਮਹਾਰਾਜ ਦਾ ਦਿੱਤਾ ਸਾਰਾ ਕੁਛ ਆ ਫਿਲਹਾਲ, ਤੈਨੂੰ ਪਤਾ ਹੀ ਆਪਣਾ ਕੰਮ ਸੈੱਟ ਆ।
ਬਸ ਮੈਂ ਤਾਂ ਹੀ ਤਾਂ ਤੇਰੇ ਕੋਲ ਫੋਨ ਲਾਇਆ, ਮੈਂ ਕਿਹਾ ਚੱਲ ਭੇਜ ਦਿੰਦਾ, ਚੱਲ ਯਾਰ ਪਏ ਰਹਿਣਗੇ ਤੇਰੇ ਕੋਲ।
ਅੱਛਾ ਅੱਛਾ। ਕੋਈ ਨਹੀਂ ਕੋਈ ਨਹੀਂ, ਦੱਸ ਕਿਵੇਂ ਕਰਨਾ, ਕੋਈ ਗੱਲ ਨਹੀਂ।
ਚੱਲ ਏਦਾਂ ਕਰ, ਖਾਤੇ ਦੀ ਫੋਟੋ ਭੇਜ ਦੇ, ਮੈਂ ਪੈਸੇ ਲਵਾ ਦਿੰਦਾ ਤੈਨੂੰ ਫਿਰ।
ਅੱਛਾ, ਕਿਵੇਂ ਕਿਵੇਂ ਗੱਲਾਂ, ਕਿੰਨੇ ਭੇਜਣੇ ਆ, ਕੀ ਕਿਵੇਂ ਕੀ ਕਰਨਾਗਾ?
ਬਸ $10,000 ਆਪਾਂ ਇਹੀ ਜਮ੍ਹਾਂ ਕਰਾਉਣਾ ਬਸ, ਜਿੰਨੇ ਕੱਟ ਵੱਢ ਕੇ ਆ ਗਏ, ਆ ਗਏ ਤੁਹਾਡੇ ਕੋਲ।
ਉਹਦੇ ਭੂਆ ਹੋਰਾਂ ਨੂੰ ਨਾ ਪਤਾ ਲੱਗ ਜੇ।
ਤੂੰ ਨਹੀਂ ਗੱਲ ਕਰਨੀ ਕਿਸੇ ਅੱਗੇ, ਗੱਲ ਆਪਣੇ ਦੋਨਾਂ 'ਚ ਰਹਿਣੀ ਚਾਹੀਦੀ ਆ।
ਨਹੀਂ ਫਿਰ ਪਤਾ ਕੀ ਆ, ਕੱਲ੍ਹ ਨੂੰ ਕਿਤੇ ਗੱਲ ਨਿਕਲ ਆਈ, ਫਿਰ ਮੈਂ ਉਹੀ ਗੱਲ ਕੀ ਜਵਾਬ ਦਊਂਗਾ, ਫਿਰ ਮੈਂ ਮੁੜ ਕੇ ਬੇਇੱਜ਼ਤੀ ਵਾਲੀ ਗੱਲ ਹੋ ਜਾਂਦੀ ਹੈ ਨਾ।
ਯਾਰ ਤੂੰ ਇਸੇ ਗੱਲੋਂ ਟੈਨਸ਼ਨ ਨਾ ਲੈ, ਤੂੰ ਇਹ ਪਰੇਸ਼ਾਨੀ ਨਾ ਲੈ। ਜਦੋਂ ਮੈਂ ਤੇਰੇ ਕੋਲ ਭੇਜਣ ਲੱਗਾ ਤੇ ਕੋਈ ਸੋਚ ਕੇ ਭੇਜਣ ਲੱਗਾ ਨਾ।
ਅੱਛਾ, ਠੀਕ ਹੈ ਠੀਕ ਹੈ। ਫਿਰ ਕਿਹੜੀ ਬੈਂਕ ਦਾ ਚਾਹੀਦਾ ਖਾਤਾ?
ਮੈਂ ਜਿਹੜੀ ਦਾ ਤੈਨੂੰ ਚੰਗਾ ਲੱਗਦਾ, ਉਹ ਬੈਂਕ ਦਾ ਕਾਪੀ ਦਾ ਫੋਟੋ ਖਿੱਚ ਕੇ ਭੇਜ ਦੇ ਮੈਨੂੰ ਹੁਣੇ।
ਨਹੀਂ ਕੋਈ ਉਧਰ ਉਹ ਤਾਂ ਨਹੀਂਗਾ ਵੀ ਐਂ ਵੀ ਕੋਈ ਫਲਾਂ ਵੀ ਇਸ ਬੈਂਕ ਦਾ ਚਾਹੀਦਾ ਸੀ ਜਾਂ ਇਸ, ਮੇਰਾ ਤਾਂ HDFC 'ਚ ਹੈਗਾ।
ਕੋਈ ਗੱਲ ਨਹੀਂ, ਉਹੀ ਭੇਜ ਦੇ, ਲਵਾ ਦਿੰਦਾ ਫਿਰ।
ਅੱਛਾ, ਕਿੰਨੇ ਕੁ ਚਿਰ ਤੱਕ ਭੇਜਦਾ? ਮੈਂ ਥੋੜਾ ਜਿਹਾ ਕੰਮ ਕਰੀ ਜਾਂਦਾ, ਥੋੜਾ ਜਿਹਾ ਫ੍ਰੀ ਹੋ ਕੇ ਭੇਜਦਾ ਅੱਧੇ ਘੰਟੇ ਤੱਕ।
ਉਹ ਮੈਂ ਇੱਥੇ ਯਾਰ ਜਾ ਰਿਹਾ ਸੀ ਬੈਂਕ ਵੱਲ, ਮੈਂ ਕਿਹਾ ਜਾਂਦਾ ਜਾਂਦਾ ਚੱਲ ਲਵਾ ਦਿੰਦਾ।
ਅੱਛਾ।
ਤਾਂ ਕਰਕੇ।
ਅੱਛਾ ਅੱਛਾ।
ਹਾਂ, ਭੇਜ ਦੇ ਹੁਣੇ, ਹੁਣੇ ਭੇਜ ਦੇ।
ਚੱਲ ਕੋਈ ਨਹੀਂ ਕੋਈ ਨਹੀਂ, ਮੈਂ ਕਰ ਦਾਂਗਾ।
ਚੱਲ ਕਿੰਨੀ ਕੁ ਦੇਰ ਲੱਗ ਜਾਣੀ ਹੈ?
ਮੈਨੂੰ ਲੱਗ ਜਾਣਗੇ 15-20 ਮਿੰਟ।
ਚੱਲ ਠੀਕ ਹੈ, ਮੈਂ ਤੈਨੂੰ ਹੈਲੋ ਦਾ ਮੈਸੇਜ ਕਰ ਦਿੰਦਾ।
ਠੀਕ ਹੈ ਠੀਕ ਹੈ।